ਚੇਅਰਮੈਨ, ਫਾਊਂਡਰ, ਪ੍ਰੈਜ਼ੀਡੈਂਟ ਹੈ ਸਭਾ ਦਾ। ਇਹ ਸਭਾ ਦੀ ਕਨਸਟੀਟਿਊਸ਼ਨ ਦਾ ਇੱਕ ਇੱਕ ਲਾਈਨ ਦਾ ਪ੍ਰਾਰਥਨਾ ਬਣਾਈ ਹੈ। ਮੈਂ ਕਹਿ ਸਕਦਾ ਕਿ ਇੰਨੇ ਸਾਲਾਂ ਬਾਅਦ ਜਿੱਥੇ ਸਭਾ ਨੇ ਸਾਰੀ ਦੁਨੀਆ 'ਚ ਆਪਣਾ ਨਾਮ ਪ੍ਰਫੁੱਲਤ ਕੀਤਾ ਹੈ, ਪ੍ਰੀਤਮ ਸਿੰਘ ਬੈਠੇ ਨਾਲ ਮੇਰੇ ਸਾਹਮਣੇ, ਉੱਥੇ ਇੱਕ ਗੱਲ ਦੀ ਕਮਜ਼ੋਰੀ ਹੈ ਕਿ ਸਰਕਾਰ ਨੇ ਉਹ ਕੋਆਪਰੇਸ਼ਨ ਨਹੀਂ ਦਿੱਤੀ ਜਿਹੜੀ ਕੋਆਪਰੇਸ਼ਨ ਹੋਣੀ ਚਾਹੀਦੀ ਸੀ। ਸਭ ਤੋਂ ਵੱਡਾ ਮਸਲਾ ਇਹ ਹੈ ਕਿ ਇੱਥੋਂ ਦੇ 99% ਲੋਕ ਪਿੰਡਾਂ ਦੇ ਗਏ ਨੇ ਐਗਰੀਕਲਚਰਿਸਟ, ਉਹਨਾਂ ਨੂੰ ਪੰਜਾਬ ਦੇ ਵਿੱਚ ਜ਼ਮੀਨ ਖਰੀਦਣ ਦੀ ਇਜਾਜ਼ਤ ਹੀ ਨਹੀਂ ਹੈ, ਆ ਗਈ ਨਹੀਂ ਹੈ। ਸਰਦਾਰ ਮਨਮੋਹਨ ਸਿੰਘ ਨਾਲ ਬੜੀ ਦਫਾ ਇਹ ਗੱਲ ਕਹਿ ਚੁੱਕਾ ਹਾਂ, ਅਜੀਤ ਅਖਬਾਰ 'ਚ ਮੇਰੇ ਆਰਟੀਕਲ ਤੋਂ ਦੇਖੇ ਹੋਣੇ। ਮੁਸ਼ਕਲ ਇਹ ਹੈ ਕਿ ਜਦ ਤੱਕ ਅਸੀਂ ਬਾਹਰਲੇ ਬੰਦਿਆਂ ਨੂੰ AGRICULTURAL LAND ਖਰੀਦਣ ਦੀ ਆਗਿਆ ਨਹੀਂ ਦਿਆਂਗੇ, ਉਹ ਇੱਥੇ ਕਿਉਂ ਆਉਣਗੇ? ਉਹ ਬਿਜ਼ਨਸ ਨਹੀਂ ਕਰ ਸਕਦੇ ਇੱਥੇ। ਹਾਂ, ਐਗਰੀਕਲਚਰ ਕਰਕੇ ਪੈਸੇ ਕਮਾ ਕੇ ਤੁਸੀਂ ਉਹਨਾਂ ਨੂੰ ਪੈਸੇ ਦਿਓਗੇ, ਲੋਨ ਦਿਓਗੇ, ਉਹ ਬਿਜ਼ਨਸ ਵੀ ਕਰ ਲੈਣਗੇ, ਲੇਕਿਨ ਪਹਿਲਾਂ ਉਹਨਾਂ ਨੂੰ ਇਜਾਜ਼ਤ ਦਿਓ ਕਿ AGRICULTURAL LAND ਖਰੀਦ ਲੈਣ। ਤੋ ਸਭ ਤੋਂ ਵੱਡੀ ਹਰਡਲ ਇਹ ਹੈ ਕਿ ਉਹਨਾਂ ਨੂੰ AGRICULTURAL LAND ਖਰੀਦਣ ਦੀ ਆਗਿਆ ਨਹੀਂ ਹੈ, ਜਿਸ ਕਰਕੇ ਇੱਥੇ ਰੁਪਇਆ ਇਨਵੈਸਟ ਨਹੀਂ ਹੋ ਰਿਹਾ। ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਬਾਹਰਲੇ ਬੰਦੇ ਇੰਡੀਆ 'ਚ ਇਨਵੈਸਟ ਕਰਨ ਦੀ ਬਜਾਏ ਬਾਹਰਲੇ ਮੁਲਕਾਂ 'ਚ ਇਨਵੈਸਟ ਕਰ ਰਹੇ। ਮੇਰੀ ਲੜਕੀ ਅਮਰੀਕਾ ਰਹਿੰਦੀ ਹੈ, ਇੰਗਲੈਂਡ ਮੈਂ ਜਾਂਦਾ ਰਹਿੰਦਾ, ਸਾਲ ਦੋ ਤਿੰਨ ਮੈਂ ਜਾਂਦਾ, ਮੈਂ ਦੇਖਦਾ ਉੱਥੇ ਕਿ ਲੋਕਾਂ ਦੇ ਉੱਥੇ ਕਿੰਨੇ ਪ੍ਰਫੁੱਲਤ ਹੋ ਕੇ ਕਰਦੇ ਆ। ਸਾਨੂੰ ਸਭ ਤੋਂ ਵੱਡੀ ਲੋੜ ਹੈ ਕਿ ਆਪਣੇ ਬਾਹਰਲੇ ਬੰਦਿਆਂ ਦਾ ਸਰਮਾਇਆ ਜਿਹੜਾ ਹੈ ਉਹ ਇੱਥੇ ਪੰਜਾਬ 'ਚ ਜਾਈਏ ਤੇ ਪੰਜਾਬ ਤਾਂ ਹੀ ਕਾਮਯਾਬ ਹੋਊਗਾ। ਜੇ ਤੁਸੀਂ ਟੈਕਸ ਲਾ ਕੇ ਜਾਂ ਗਰੀਬਾਂ ਦਬਾ ਕੇ ਸੇਲ ਟੈਕਸ ਵਧਾਤਾ ਜਾਂ ਪ੍ਰਾਪਰਟੀ ਟੈਕਸ ਦਾ ਕੁਛ ਨਹੀਂ ਹੋਣਾ। ਇਹ NRI ਭਰਾਵਾਂ ਨੂੰ ਆਪਣੇ ਨਾਲ ਜੋੜੋ, ਬੈਠੇ ਬੜੇ ਬੜੇ ਬੰਦੇ ਬੈਠੇ, ਇਹਨਾਂ ਜੋੜੋ। ਦਰਸ਼ਨ ਦੇ ਧਾਲੀਵਾਲ, ਮੈਂ ਗਿਆ ਉਹਨਾਂ ਕੋਲ, ਉਹ ਕਹਿੰਦੇ ਕਰਨ ਨੂੰ ਤਿਆਰ ਆ ਅਸੀਂ, ਕਰਦੇ ਵੀ ਹੈ। ਇਹਦੀ ਗੱਲ ਸਰ ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਹੁੰਦਾ ਪਿਆ, ਇਸ ਪਾਸੇ ਧਿਆਨ ਦਿਓ। ਜੇ ਪੰਜਾਬ ਦੀ ਤਰੱਕੀ ਕਰਨੀ ਹੈ, ਪੰਜਾਬ ਦੇ ਮੈਂ ਕੇਰਲਾ ਵਿੱਚ ਮੇਰੇ ਕੇਸ ਹੈ, ਮੈਂ ਜਾਣਾ ਉੱਥੇ, ਕੇਰਲਾ ਵਿੱਚ ਸਿਰਫ ਕਾਮਯਾਬੀ ਦਾ ਗੁਣ ਕੀ ਹੈ? ਨਾ ਉੱਥੇ ਕੋਈ ਫਸਲ ਹੈ, ਨਾ ਕੋਈ ਗੱਲ ਹੈ, ਨਾਰੀਅਲ ਹੁੰਦਾ ਹੈ, ਲੇਕਿਨ ਸਿਰਫ ਉੱਥੇ NRI ਦਾ ਫੰਡ ਆਉਂਦਾ ਹੈ, ਜਿਸ ਕਰਕੇ ਅੱਜ ਕੇਰਲਾ ਨੰਬਰ 1 ਸਟੇਟ ਬਣ ਗਈ ਹੈ। ਸਾਡੀ ਸਟੇਟ ਵੀ ਬਣ ਸਕਦੀ ਹੈ। ਬੈਠੇ ਕਰਮ ਜੀ, ਅਗਰ ਇਹਨਾਂ ਨੂੰ ਤੁਸੀਂ ਥੋੜ੍ਹਾ ਜਿਹਾ ਸਪੋਰਟ ਦਿਓ, NRI ਨੂੰ ਉਤਸ਼ਾਹ ਦਿਓ ਤੇ ਕਾਮਯਾਬ ਹੋਏਗਾ। ਪਰ ਇੰਨੇ ਸ਼ਬਦਾਂ ਨਾਲ ਮੈਂ ਬਹੁਤੀ ਗੱਲ ਨਹੀਂ ਕਹਿਣੀ, ਲੇਕਿਨ ਇਹ ਗੱਲ ਤੁਸੀਂ ਭੁੱਲਣੀ ਨਾ, ਕਾਮਯਾਬੀ ਹੋਣੀ ਤਾਂ ਹੀ ਹੈ।
ਚਾਹੁੰਦਾ ਮੈਂ ਕਮਿਸ਼ਨਰ NRI affairs ਹਾਂ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਇਹ ਭਾਰਤ ਸਰਕਾਰ ਦੇ ਪਰਵਿਊ ਦੇ ਵਿੱਚ ਹੈ। ਮਿਨਿਸਟਰੀ ਆਫ ਹੋਮ ਅਫੇਅਰਸ ਜਿਹੜੀ ਹੈ, ਉਹਨਾਂ ਨੇ ਬੰਦਿਸ਼ ਲਾਈ ਹੈ ਕਿ ਜਿਨ੍ਹਾਂ ਕੋਲ Overseas Citizen of India card ਵੀ ਹੈ, ਉਹ ਬੰਦੇ ਵੀ ਐਗਰੀਕਲਚਰ ਜ਼ਮੀਨ ਛੱਡ ਕੇ ਬਾਕੀ ਜਿਹੜੀਆਂ ਕੋਈ ਨੇ ਉਹਦੇ 'ਚ ਆਪਣਾ ਖਰੀਦ ਫਰੋਖਤ ਕਰ ਸਕਦੇ ਨੇ। ਬਟ ਤੁਹਾਡਾ ਜਿਹੜਾ ਸੁਝਾਅ ਹੈ, ਅਸੀਂ ਜ਼ਰੂਰ ਸਰ, ਤੁਹਾਡੀ ਇਜਾਜ਼ਤ ਨਾਲ we will take up the matter with Government of India.
ਵਿਕਾਸ ਜੀ।